ਸਾਰਿਆਂ ਨੂੰ ਸਲਾਮ, ਖੁਦਾ ਸਾਰਿਆਂ ਨੂੰ ਬਰਕਤ ਆਸ਼ੀਸ਼ ਦੇ। ਔਰ ਸਾਡਾ ਅੱਜ ਦਾ ਵਿਸ਼ਾ ਆ ਕਿ ਸਾਡੀ ਜਿਹੜੀ ਬੁੱਧ ਆ ਉਹ ਸਵਰਗ ਤੋਂ ਆ ਜਾਂ ਦੁਨਿਆਵੀ ਆ ਜਾਂ ਸੰਸਾਰਿਕ ਆ, ਕਿਉਂਕਿ ਜਿਹੜੀ ਸਮਝ ਔਰ ਬੁੱਧ ਬਖਸ਼ਦਾ ਉਹ ਪਰਮੇਸ਼ਵਰ ਬਖਸ਼ਦਾ ਆ, ਔਰ ਜਿਨ੍ਹਾਂ ਨੂੰ ਪਰਮੇਸ਼ਵਰ ਸਵਰਗੀ ਬੁੱਧ ਬਖਸ਼ਦਾ ਆ ਉਹਨਾਂ ਦਾ ਜੀਵਨ ਇੱਕ ਅਨੋਖਾ ਜੀਵਨ ਹੁੰਦਾ ਆ। ਔਰ ਜਿਹੜੀ ਸੰਸਾਰਿਕ ਬੁੱਧ ਹੁੰਦੀ ਆ ਉਹਦੇ ਵਿੱਚ ਦੁਨਿਆਵੀ ਗੱਲਾਂ ਹੁੰਦੀਆਂ, ਸੰਸਾਰਿਕ ਸੋਚਾਂ ਹੁੰਦੀਆਂ, ਸੰਸਾਰਿਕ ਵਿਚਾਰ ਹੁੰਦੇ ਆ, ਸੰਸਾਰਿਕ ਗੱਲਾਂ ਹੁੰਦੀਆਂ ਆ, ਔਰ ਵੈਰ ਵਿਰੋਧ, ਈਰਖਾ, ਧੜੇਬਾਜ਼ੀ ਹੁੰਦੀ ਆ, ਬਹੁਤ ਸਾਰਾ ਝੂਠ ਹੁੰਦਾ ਆ। ਔਰ ਜੋ ਸਵਰਗੀ ਬੁੱਧ ਆ ਉਹਦੇ ਵਿੱਚ ਪਵਿੱਤਰਤਾਈ ਹੁੰਦੀ ਆ, ਪਰਮੇਸ਼ਵਰ ਦਾ ਪ੍ਰੇਮ ਹੁੰਦਾ ਆ, ਪਰਮੇਸ਼ਵਰ ਦੀ ਸ਼ਾਂਤੀ ਹੁੰਦੀ ਆ, ਪਰਮੇਸ਼ਵਰ ਦੀ ਸਹਿਣਸ਼ੀਲਤਾ ਹੁੰਦੀ ਆ, ਜੋ ਅਸੀਂ ਦੂਸਰਿਆਂ ਦੇ ਪ੍ਰਤੀ ਆਪਣੇ ਆਪ ਨੂੰ ਦਿਖਾਉਂਦੇ ਆ। ਤੋ ਅਸੀਂ ਕੀ ਅੱਜ ਆਪਣੇ ਜੀਵਨਾਂ ਵਿੱਚ ਇਹ ਚੀਜ਼ ਨੂੰ ਦੇਖਾਂਗੇ ਕਿ ਸੱਚਮੁੱਚ ਸਾਡੇ ਵਿੱਚ ਸਵਰਗੀ ਬੁੱਧ ਆ ਜਾਂ ਸਾਡੇ ਵਿੱਚ ਸੰਸਾਰਿਕ ਬੁੱਧ ਆ। ਜੇ ਸਾਡੇ ਵਿੱਚ ਇਹ ਕਮੀਆਂ ਘਟੀਆਂ ਦਿਸਦੀਆਂ ਆ ਕਿ ਸਾਡੇ ਵਿੱਚ ਕੋਈ ਵੀ ਗੁਨਾਹ ਆ, ਕੋਈ ਵੀ ਪਾਪ ਆ, ਕੋਈ ਵੀ ਬੁਰਾ ਕੰਮ ਆ, ਤਾਂ ਉਹ ਸਾਡੀ ਸੰਸਾਰਿਕ ਬੁੱਧ ਆ। ਤੋ ਜੇ ਅਸੀਂ ਪਰਮੇਸ਼ਵਰ ਦੇ ਨਾਲ ਪੂਰੀ ਵਫਾਦਾਰੀ ਦੇ ਨਾਲ ਜੁੜੇ ਆ, ਉਹਦਾ ਪ੍ਰੇਮ ਸਾਡੇ ਵਿੱਚ ਨਜ਼ਰ ਆਵੇਗਾ, ਉਹਦੀ ਪਵਿੱਤਰਤਾ ਹੀ ਸਾਡੇ ਵਿੱਚ ਨਜ਼ਰ ਆਵੇਗੀ, ਉਹਦੀ ਸ਼ੁੱਧਤਾ ਸਾਡੇ ਵਿੱਚ ਨਜ਼ਰ ਆਵੇਗੀ। ਜੋ ਪਰਮੇਸ਼ਵਰ ਸਾਡੇ ਦੀ ਸ਼ੁੱਧਤਾ ਆ ਉਹ ਸਾਡੇ ਵਿੱਚ ਦਿਖਾਈ ਦੇਵੇਗੀ। ਅਸੀਂ ਕਿਸੇ ਨਾਲ ਵੈਰ ਨਹੀਂ ਰੱਖਾਂਗੇ, ਕਿਸੇ ਦਾ ਵਿਰੋਧ ਨਹੀਂ ਕਰਾਂਗੇ, ਕਿਸੇ ਨਾਲ ਈਰਖਾ ਨਹੀਂ ਕਰਾਂਗੇ, ਬਲਕਿ ਜੋ ਪਰਮੇਸ਼ਵਰ ਸਾਡੇ ਨੇ ਸਾਡੇ ਨਾਲ ਪਿਆਰ ਦਿਖਾਇਆ ਉਹੀ ਪਿਆਰ ਸਾਡੇ ਜੀਵਨਾਂ ਵਿੱਚ ਨਜ਼ਰ ਆਵੇਗਾ। ਆਈਏ ਅਸੀਂ ਅੱਖਾਂ ਬੰਦ ਕਰਦੇ ਹਾਂ ਔਰ ਪਰਮੇਸ਼ਵਰ ਤੋਂ ਉਹ ਬੁੱਧ ਮੰਗਦੇ ਹਾਂ ਜੋ ਸਵਰਗ ਵਾਲੀ ਆ, ਜੋ ਪਰਮੇਸ਼ਵਰ ਦੇ ਵੱਲੋਂ ਦਿੱਤੀ ਹੋਈ ਆ, ਨਾ ਕਿ ਇਹ ਦੁਨਿਆਵੀ ਸੋਚਾਂ ਵਿਚਾਰਾਂ ਵਾਲੀ, ਨਾ ਇਹ ਦੁਨਿਆਵੀ ਗੱਲਾਂ ਵਾਲੀ, ਨਾ ਇਹ ਸੰਸਾਰਿਕ ਬੁੱਧ ਤੋਂ ਸਾਨੂੰ ਪਰਮੇਸ਼ਵਰ ਬਚਾ ਕੇ ਰੱਖੇ ਔਰ ਸਾਨੂੰ ਪਰਮੇਸ਼ਵਰ ਸਵਰਗੀ ਬੁੱਧ ਬਖਸ਼ੇ, ਤਾਂ ਜੋ ਅਸੀਂ ਉਸ ਸਵਰਗ ਰਾਜ ਦੇ ਭਾਗੀ ਹੋ ਸਕੀਏ ਜੋ ਪਰਮੇਸ਼ਵਰ ਨੇ ਸਾਡੇ ਲਈ ਜਗ੍ਹਾ ਤਿਆਰ ਕੀਤੀ ਹੋਈ ਆ। ਅਸੀਂ ਅੱਖਾਂ ਬੰਦ ਕਰਦੇ ਹਾਂ ਔਰ ਪਰਮੇਸ਼ਵਰ ਤੋਂ ਉਹ ਬੁੱਧ ਮੰਗਦੇ ਹਾਂ ਜੋ ਪਰਮੇਸ਼ਵਰ ਵੱਲੋਂ ਆ। ਆਈਏ ਅੱਖਾਂ ਬੰਦ ਕਰੀਏ ਔਰ ਪ੍ਰਾਰਥਨਾ ਕਰੀਏ। ਸਵਰਗੀ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡਾ ਧੰਨਵਾਦ ਕਰਦੀ ਹਾਂ। ਪਵਿੱਤਰ ਪਰਮੇਸ਼ਵਰ ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਪਵਿੱਤਰ ਪਰਮੇਸ਼ਵਰ ਤੁਹਾਡੇ ਨਾਂ ਨੂੰ ਮਹਿਮਾ ਮਿਲੇ। ਜ਼ਿੰਦੇ ਯਹੋਵਾ ਪਰਮੇਸ਼ਵਰ, ਤੁਸੀਂ ਸੱਚੇ ਨਿਆਂ ਕਰਨ ਵਾਲੇ ਪਰਮੇਸ਼ਵਰ ਹੋ, ਤੁਸੀਂ ਮਹਿਮਾ ਦੇ ਜੋਗੇ ਪਰਮੇਸ਼ਵਰ ਹੋ। ਯਿਸੂ ਰਾਜਾ, ਤੁਹਾਡਾ ਸ਼ੁਕਰ ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ। ਪਿਆਰੇ ਪਰਮੇਸ਼ਵਰ, ਤੁਸੀਂ ਸਵਰਗੀ ਬੁੱਧ ਦੇਣ ਵਾਲੇ ਪਰਮੇਸ਼ਵਰ ਹੋ। ਯਿਸੂ ਰਾਜਾ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਸਾਡੀਆਂ ਸੋਚਾਂ, ਵਿਚਾਰਾਂ ਔਰ ਖਿਆਲਾਂ ਤੇ ਕਬਜ਼ਾ ਕਰੋ ਤਾਂ ਜੋ ਪਿਆਰੇ ਪਰਮੇਸ਼ਵਰ ਤੁਹਾਡਾ ਪਿਆਰੇ ਪਰਮੇਸ਼ਵਰ ਜੀ ਸਰੂਪ ਸਾਡੇ ਵਿੱਚ ਦਿਖਾਈ ਦੇਵੇ। ਯਿਸੂ ਰਾਜਾ, ਤੁਹਾਡਾ ਸ਼ੁਕਰ ਕਰਦੇ ਹਾਂ, ਤੁਹਾਡਾ ਜਲਾਲ ਕਾਰੀਏ ਕਰੇ ਯਿਸੂ ਰਾਜਾ। ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ।
Hallelujah, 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 hallelujah. ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਸੰਸਾਰਿਕ ਬੁੱਧ ਤੁਸੀਂ ਦੂਰ ਕਰਨ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਵਰ ਜੀ। ਆ ਉਹ ਵੈਰ ਵਿਰੋਧ, ਈਰਖਾ, ਧੜੇਬਾਜ਼ੀਆਂ ਸਾਡੇ ਜੀਵਨਾਂ 'ਚੋਂ ਤੁਸੀਂ ਦੂਰ ਕਰੋ, ਜੋ ਪਿਆਰੇ ਪਰਮੇਸ਼ਵਰ ਸਾਨੂੰ ਤੁਹਾਤੋਂ ਦੂਰ ਕਰਦੀਆਂ। ਪਿਆਰੇ ਪਰਮੇਸ਼ਵਰ, ਅਸੀਂ ਤੁਹਾਡੇ ਵਿੱਚ ਬਣੇ ਰਹੀਏ ਪਿਆਰੇ ਪਰਮੇਸ਼ਵਰ ਜੀ। ਉਹ ਸਵਰਗੀ ਬੁੱਧ ਸਾਨੂੰ ਬਖਸ਼ੋ ਪਿਆਰੇ ਪਰਮੇਸ਼ਵਰ ਜੀ, ਜਿਹਦੇ ਵਿੱਚ ਪਵਿੱਤਰਤਾਈ ਆ, ਜਿਹਦੇ ਵਿੱਚ ਮਿਲਣਸਾਰ ਆ ਪਿਆਰੇ ਪਰਮੇਸ਼ਵਰ ਜੀ, ਜਿਹਦੇ ਵਿੱਚ ਪ੍ਰੇਮ ਆ, ਜਿਹਦੇ ਵਿੱਚ ਮੁਹੱਬਤ ਆ ਯਿਸੂ ਰਾਜਾ। ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ। ਤੁਹਾਡੇ ਨਾਂ ਦੀ ਵਡਿਆਈ, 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 ਤੁਹਾਡੇ ਨਾਂ ਦੀ ਵਡਿਆਈ। ਸਰਵ ਸ਼ਕਤੀਮਾਨ ਪਿਤਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਰਵ ਸ਼ਕਤੀਮਾਨ ਪਿਤਾ, ਤੁਹਾਡਾ ਧੰਨਵਾਦ ਕਰਦੇ ਹਾਂ ਯਿਸੂ ਰਾਜਾ। ਅੱਜ ਅਸੀਂ ਪਿਆਰੇ ਪਰਮੇਸ਼ਵਰ ਜੀ ਇਸ ਪ੍ਰਾਰਥਨਾ ਦੇ ਜ਼ਰੀਏ ਜਾਣ ਜਾਈਏ ਕਿ ਸਾਡੇ ਵਿੱਚ ਜੋ ਸਮਝ ਆ, ਜੋ ਸਾਡੇ ਵਿੱਚ ਬੁੱਧ ਆ, ਉਹ ਸੰਸਾਰਿਕ ਆ ਕਾ ਪਰਮੇਸ਼ਵਰ ਵੱਲੋਂ ਦਿੱਤੀ ਹੋਈ ਆ ਪਿਆਰੇ ਪਰਮੇਸ਼ਵਰ। ਜੇ ਸੰਸਾਰਿਕ ਆ ਪਿਆਰੇ ਪਰਮੇਸ਼ਵਰ, ਅਸੀਂ ਅੱਜ ਦੀ ਪ੍ਰਾਰਥਨਾ ਦੇ ਦੁਆਰਾ ਅਸੀਂ ਪਿਆਰੇ ਪਰਮੇਸ਼ਵਰ ਜੀ ਮੰਗੀਏ, ਖੁਦਾ ਬਾਪ ਸਾਨੂੰ ਆਪਣੀ ਬੁੱਧ ਬਖਸ਼ੋ ਪਿਆਰੇ ਪਰਮੇਸ਼ਵਰ, ਆਪਣੀ ਸਮਝ ਬਖਸ਼ੋ, ਸਵਰਗੀ ਗਿਆਨ ਬਖਸ਼ੋ ਪਿਆਰੇ ਪਰਮੇਸ਼ਵਰ, ਜਾਂ ਤਾਂ ਜੋ ਅਸੀਂ ਤੁਹਾਡੇ ਨਾਂ ਦੇ ਵਿੱਚ ਅੱਗੇ ਵਧਦੇ ਜਾਈਏ ਪਿਆਰੇ ਪਰਮੇਸ਼ਵਰ। ਜੋ ਕਮੀਆਂ ਘਟੀਆਂ ਤੁਹਾਡੇ ਨਾਂ ਦੇ ਦੁਆਰਾ ਜਾਂਦੀਆਂ ਰਹਿਣ ਯਿਸੂ ਜੀ। ਤੁਹਾਡਾ ਧੰਨਵਾਦ ਹੋ, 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 ਤੁਹਾਡਾ ਧੰਨਵਾਦ ਹੋ। ਤੁਹਾਡੇ ਨਾਂ ਦੀ ਮਹਿਮਾ, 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 ਤੁਹਾਡੇ ਨਾਂ ਦੀ ਮਹਿਮਾ। ਤੁਹਾਡਾ ਜਲਾਲ ਕਾਰੀਏ ਕਰੇ, ਤੁਹਾਡਾ ਜਲਾਲ ਕਾਰੀਏ ਕਰੇ। ਇੱਕ ਇੱਕ ਨੂੰ ਸਵਰਗੀ ਬੁੱਧ ਬਖਸ਼ੋ, ਇੱਕ ਇੱਕ ਨੂੰ ਸਵਰਗੀ ਬੁੱਧ ਬਖਸ਼ੋ ਯਿਸੂ ਰਾਜਾ, ਕਿਉਂਕਿ ਸਵਰਗੀ ਬੁੱਧ ਵਿੱਚ ਪਵਿੱਤਰਤਾਈ ਆ, ਸਵਰਗੀ ਬੁੱਧ ਵਿੱਚ ਪਵਿੱਤਰਤਾਈ ਆ ਪਿਆਰੇ ਪਰਮੇਸ਼ਵਰ। ਸਵਰਗੀ ਬੁੱਧ ਵਿੱਚ ਕੋਈ ਗੰਦ ਮੰਦ ਨਹੀਂ, ਕੋਈ ਘਮਸਾਨ ਨਹੀਂ ਪਿਆਰੇ ਪਰਮੇਸ਼ਵਰ। ਤੁਸੀਂ ਪਵਿੱਤਰ ਪਰਮੇਸ਼ਵਰ ਹੋ, ਤੁਸੀਂ ਪਵਿੱਤਰ ਪਰਮੇਸ਼ਵਰ ਹੋ, ਤੁਸੀਂ ਪਵਿੱਤਰ ਪਰਮੇਸ਼ਵਰ ਹੋ ਔਰ ਇੱਕ ਇੱਕ ਨੂੰ ਪਵਿੱਤਰ ਕਰੋ ਯਿਸੂ ਰਾਜਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਇਹ ਪਿਆਰੇ ਪਰਮੇਸ਼ਵਰ। ਸਵਰਗੀ ਬੁੱਧ ਵਿੱਚ ਪਿਆਰੇ ਪਰਮੇਸ਼ਵਰ ਜੀ ਪਿਆਰ ਮੁਹੱਬਤ ਆ ਪਿਆਰੇ ਪਰਮੇਸ਼ਵਰ, ਇੱਕ ਜੁ ਇੱਕ ਦੂਜੇ ਨਾਲ ਮਿਲ ਜੁਲ ਕੇ ਵਸਣ ਦੀ ਹਿੰਮਤ ਔਰ ਤਾਕਤ ਆ ਯਿਸੂ ਰਾਜਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਸਰਵ ਸ਼ਕਤੀਮਾਨ ਪਿਤਾ। ਇੱਕ ਇੱਕ ਨੂੰ ਛੂਓ, ਇੱਕ ਇੱਕ ਨੂੰ ਛੂਓ, ਇੱਕ ਇੱਕ ਨੂੰ ਛੂਓ ਪਿਆਰੇ ਪਰਮੇਸ਼ਵਰ, ਔਰ ਇੱਕ ਇੱਕ ਦੇ ਜੀਵਨ ਵਿੱਚ ਆਪਣੀ ਸਵਰਗੀ ਬੁੱਧ ਨੂੰ ਬਖਸ਼ੋ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਯਿਸੂ ਰਾਜਾ। ਇਹ ਦੁਨਿਆਵੀ ਬੁੱਧ ਸਾਡੀ ਸਾਡੇ ਤੋਂ ਦੂਰ ਕਰੋ ਪਿਆਰੇ ਪਰਮੇਸ਼ਵਰ। ਇਹ ਦੁਨਿਆਵੀ ਬੁੱਧ ਇੱਕ ਇੱਕ ਤੋਂ ਦੂਰ ਕਰੋ ਯਿਸੂ ਰਾਜਾ। ਮੈਂ ਤੁਹਾਡਾ ਧੰਨਵਾਦ ਕਰਦੀ। ਜਿਹਦੇ ਵਿੱਚ ਖਾਰ ਆ, ਬਦੀ ਆ, ਈਰਖਾ ਆ ਯਿਸੂ ਰਾਜਾ, ਜਿਹਦੇ ਵਿੱਚ ਧੜੇਬਾਜ਼ੀਆਂ ਆ, ਗੁੱਸਾ ਆ, ਕ੍ਰੋਧ ਆ ਪਿਆਰੇ ਪਰਮੇਸ਼ਵਰ, ਉਹ ਪਿਆਰੇ ਪਰਮੇਸ਼ਵਰ, ਸੰਸਾਰਿਕ ਬੁੱਧ ਨੂੰ ਇੱਕ ਇੱਕ ਤੋਂ ਦੂਰ ਕਰੋ ਯਿਸੂ ਰਾਜਾ। ਇਹ ਸੰਸਾਰਿਕ ਬੁੱਧ ਨੂੰ ਇੱਕ ਇੱਕ ਤੋਂ ਦੂਰ ਕਰੋ ਪਿਆਰੇ ਪਰਮੇਸ਼ਵਰ। ਜਿੰਨੇ ਤੁਹਾਡੇ ਉੱਤੇ ਵਿਸ਼ਵਾਸ ਕਰਦੇ ਆ ਪਿਆਰੇ ਪਰਮੇਸ਼ਵਰ, ਜਿੰਨੇ ਤੁਹਾਡੇ ਪਿੱਛੇ ਚੱਲਣ ਵਾਲੇ ਆ ਯਿਸੂ ਰਾਜਾ, ਉਹਨਾਂ ਦੇ ਜੀਵਨਾਂ ਵਿੱਚ ਸਵਰਗੀ ਬੁੱਧ ਉਤਰੇ ਪਿਆਰੇ ਪਰਮੇਸ਼ਵਰ। ਉਹਨਾਂ ਨੂੰ ਸਵਰਗੀ ਅਕਲ ਬਖਸ਼ੋ ਪਿਆਰੇ ਪਰਮੇਸ਼ਵਰ। ਉਹਨਾਂ ਦੇ ਜੀਵਨਾਂ ਵਿੱਚ ਆਪਣੇ ਕੰਮਾਂ ਨੂੰ ਪ੍ਰਗਟ ਕਰੋ ਯਿਸੂ ਰਾਜਾ, ਤਾਂ ਜੋ ਸੱਚਾਈ ਨੂੰ ਜਾਣਨ ਔਰ ਸੱਚਾਈ ਉਹਨਾਂ ਨੂੰ ਆਜ਼ਾਦ ਕਰੇ ਯਿਸੂ ਜੀ। ਤੁਹਾਡਾ ਧੰਨਵਾਦ ਕਰਦੇ, ਤੁਹਾਡਾ ਧੰਨਵਾਦ ਕਰਦੇ, ਤੁਹਾਡਾ ਧੰਨਵਾਦ ਕਰਦੇ, ਤੁਹਾਡਾ ਧੰਨਵਾਦ ਕਰਦੇ, ਤੁਹਾਡਾ ਧੰਨਵਾਦ ਹੋ। ਤੁਹਾਡੇ ਨਾਂ ਦੀ ਵਡਿਆਈ, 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 ਤੁਹਾਡੇ ਨਾਂ ਦੀ ਵਡਿਆਈ। ਸਵਰਗੀ ਪਿਤਾ ਤੁਹਾਡਾ ਸ਼ੁਕਰ ਹੋ, ਸਵਰਗੀ ਪਿਤਾ ਤੁਹਾਡਾ ਸ਼ੁਕਰ ਹੋ, ਸਵਰਗੀ ਪਿਤਾ ਤੁਹਾਡਾ ਸ਼ੁਕਰ ਹੋ ਯਿਸੂ ਰਾਜਾ। ਤੁਹਾਡਾ ਸ਼ੁਕਰ ਕਰਦੇ ਹਾਂ, ਤੁਹਾਡਾ ਹੀ ਧੰਨਵਾਦ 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 ਕਰਦੇ ਹਾਂ। ਤੁਸੀਂ ਦਇਆ ਦੇ ਸਾਗਰ ਹੋ, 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 ਦਇਆ ਦੇ ਧਨੀ ਹੋ ਪਿਆਰੇ ਪਰਮੇਸ਼ਵਰ ਜੀ। ਅੱਜ ਇਹ ਜਿੰਨੇ ਵੀ ਇਸ ਵੀਡੀਓ ਨੂੰ ਦੇਖਣ ਪਿਆਰੇ ਪਰਮੇਸ਼ਵਰ, ਉਹਨਾਂ ਦੀਆਂ ਸੋਚਾਂ, ਵਿਚਾਰਾਂ ਔਰ ਖਿਆਲਾਂ ਤੇ ਕਬਜ਼ਾ ਕਰੋ ਪਿਆਰੇ ਪਰਮੇਸ਼ਵਰ। ਇਹਨਾਂ ਨੂੰ ਇੱਕ ਇੱਕ ਨੂੰ ਸਵਰਗੀ ਬੁੱਧ ਬਖਸ਼ੋ ਪਿਆਰੇ ਪਰਮੇਸ਼ਵਰ, ਤਾਂ ਜੋ ਇਹਨਾਂ ਦੇ ਜੀਵਨ ਵਿੱਚ ਪਵਿੱਤਰਤਾਈ ਆ ਜਾਏ ਯਿਸੂ ਰਾਜਾ, ਤਾਂ ਜੋ ਇਹਨਾਂ ਦੇ ਜੀਵਨਾਂ ਵਿੱਚ ਤੁਹਾਡਾ ਪਿਆਰ ਆ ਜਾਏ ਪਿਆਰੇ ਪਰਮੇਸ਼ਵਰ, ਤਾਂ ਜੋ ਇਹਨਾਂ ਦੇ ਜੀਵਨਾਂ ਵਿੱਚ ਯਿਸੂ ਰਾਜਾ ਤੁਹਾਡੇ ਨਾਂ ਦੀ ਸ਼ਾਂਤੀ ਆ ਜਾਏ ਯਿਸੂ ਜੀ, ਤਾਂ ਜੋ ਇਹਨਾਂ ਦੇ ਜੀਵਨਾਂ ਵਿੱਚ ਉਹ ਸਾਰੀ ਬਦੀ, ਸਾਰਾ ਵੈਰ, ਸਾਰਾ ਵਿਰੋਧ ਤੁਹਾਡੇ ਨਾਂ ਦੇ ਦੁਆਰਾ ਜਾਂਦਾ ਰਹੇ ਯਿਸੂ ਜੀ। ਮੈਂ ਤੁਹਾਡਾ ਸ਼ੁਕਰ ਕਰਦੀ ਯਿਸੂ ਰਾਜਾ। ਮੈਂ ਇੱਕ ਇੱਕ ਲਈ ਪ੍ਰਾਰਥਨਾ ਕਰਦੀ ਪਿਆਰੇ ਪਰਮੇਸ਼ਰ, ਤੁਹਾਡੇ ਨਾਂ ਦੇ ਦੁਆਰਾ ਇੱਕ ਇੱਕ ਦੇ ਜੀਵਨ ਵਿੱਚ ਤੁਹਾਡੇ ਨਾਂ ਦੀ ਆਜ਼ਾਦੀ ਆ ਜਾਏ ਪਿਆਰੇ ਪਰਮੇਸ਼ਰ। ਇੱਕ ਇੱਕ ਦੇ ਦੁਆਰਾ ਪਿਆਰੇ ਪਰਮੇਸ਼ਰ, ਤੁਹਾਡੇ ਨਾਂ ਦੇ ਦੁਆਰਾ ਇਹਨਾਂ ਦੇ ਜੀਵਨਾਂ ਵਿੱਚ ਸਵਰਗੀ ਬੁੱਧ ਉਤਰੇ ਪਿਆਰੇ ਪਰਮੇਸ਼ਰ। ਉਹ ਤੁਹਾਡੀਆਂ ਗੱਲਾਂ ਇਹਨਾਂ ਦੇ ਜੀਵਨਾਂ ਵਿੱਚ ਕੰਮ ਕਰਨ ਪਿਆਰੇ ਪਰਮੇਸ਼ਰ। ਮੈਂ ਤੁਹਾਡਾ ਸ਼ੁਕਰ ਕਰਦੀ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ। ਇੱਕ ਇੱਕ ਨੂੰ ਛੂਓ, ਇੱਕ ਇੱਕ ਨੂੰ ਛੂਓ, ਇੱਕ ਇੱਕ ਨੂੰ ਛੂਓ ਪਿਆਰੇ ਪਰਮੇਸ਼ਰ। ਇੱਕ ਇੱਕ ਜੀਵਨ ਵਿੱਚ ਤੁਹਾਡੇ ਕੰਮ ਪ੍ਰਗਟ ਕੀਤੇ ਜਾਣ, ਇੱਕ ਇੱਕ ਜੀਵਨ ਵਿੱਚ ਤੁਹਾਡੇ ਕੰਮ ਪ੍ਰਗਟ ਕੀਤੇ ਜਾਣ, ਇੱਕ ਇੱਕ ਜੀਵਨ ਵਿੱਚ ਤੁਹਾਡਾ ਨਾਮ ਉੱਚਾ ਕੀਤਾ ਜਾਏ ਯਿਸੂ ਜੀ। ਤੁਹਾਡਾ ਸ਼ੁਕਰ ਕਰਦੇ, ਮੈਂ ਤੁਹਾਡਾ ਧੰਨਵਾਦ ਕਰਦੀ। ਤੁਹਾਡੇ ਨਾਂ ਦੀ ਵਡਿਆਈ ਹੋ, ਤੁਹਾਡੇ ਨਾਂ ਦੀ ਵਡਿਆਈ ਹੋ, ਤੁਹਾਡੇ ਨਾਂ ਦੀ ਵਡਿਆਈ ਹੋ, ਤੁਹਾਡੇ ਨਾਂ ਦੀ ਵਡਿਆਈ ਹੋ। ਪਵਿੱਤਰ ਪਰਮੇਸ਼ਵਰ ਤੁਹਾਡਾ ਧੰਨਵਾਦ ਕਰਦੇ, ਪਵਿੱਤਰ ਪਰਮੇਸ਼ਵਰ ਤੁਹਾਡਾ ਧੰਨਵਾਦ ਕਰਦੇ। ਦੁਨੀਆਦਾਰੀ ਤੋਂ ਸਾਨੂੰ ਦੂਰ ਕਰੋ ਯਿਸੂ ਰਾਜਾ। ਇਹ ਦੁਨੀਆ ਦੀਆਂ ਸੋਚਾਂ, ਵਿਚਾਰਾਂ ਔਰ ਖਿਆਲਾਂ ਤੋਂ ਦੂਰ ਕਰੋ ਪਿਆਰੇ ਪਰਮੇਸ਼ਵਰ। ਇਹ ਕਦੂਸ ਮਿਹਰਬਾਨ, ਸਾਡੀਆਂ ਸੋਚਾਂ ਵਿਚਾਰਾਂ ਉੱਤੇ ਕਬਜ਼ਾ ਕਰੋ, ਖਿਆਲਾਂ ਉੱਤੇ ਕਬਜ਼ਾ ਕਰੋ ਯਿਸੂ ਰਾਜਾ। ਉੱਠਦੇ, ਬੈਠਦੇ, ਸੌਂਦੇ, ਜਾਗਦੇ ਹਮੇਸ਼ਾ ਤੁਹਾਡੇ ਨਾਂ ਨੂੰ ਮਹਿਮਾ ਦਿੰਦੇ ਰਹੀਏ, ਤੁਹਾਡੇ ਨਾਂ ਨੂੰ ਆਰਾਧਨਾ ਦਿੰਦੇ ਰਹੀਏ ਯਿਸੂ ਜੀ। ਤੁਹਾਡਾ ਮੈਂ ਸ਼ੁਕਰ ਕਰਦੀ ਹਾਂ, ਤੁਹਾਡਾ ਹੀ ਮੈਂ ਧੰਨਵਾਦ ਕਰਦੀ ਹਾਂ।
ਤੁਹਾਡੇ ਨਾਮ ਨੂੰ ਮਹਿਮਾ ਮਿਲੇ, ਤੁਹਾਡੇ ਨਾਮ ਨੂੰ ਮਹਿਮਾ ਮਿਲੇ ਯਿਸੂ ਰਾਜਾ। ਇੱਕ ਇੱਕ ਜੀਵਨ ਚ ਕਾਰਯ ਕਰੋ, ਇੱਕ ਇੱਕ ਜੀਵਨ ਚ ਕਾਰਯ ਕਰੋ, ਇੱਕ ਇੱਕ ਜੀਵਨ ਚ ਕਾਰਯ ਕਰੋ। ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ, ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ। ਇੱਕ ਇੱਕ ਨੂੰ ਪਵਿੱਤਰ ਕਰੋ ਯਿਸੂ ਰਾਜਾ, ਇੱਕ ਇੱਕ ਨੂੰ ਪਵਿੱਤਰ ਕਰੋ ਪਿਆਰੇ ਪਰਮੇਸ਼ਵਰ ਜੀ। ਇੱਕ ਇੱਕ ਨੂੰ ਧੋ ਕੇ ਸਾਫ਼ ਕਰ ਦਿਓ ਪਿਆਰੇ ਪਰਮੇਸ਼ਵਰ, ਉਹਨਾਂ ਦੇ ਗੁਨਾਹਾਂ ਤੋਂ, ਉਹਨਾਂ ਦੇ ਪਾਪਾਂ ਤੋਂ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਇਸੀ ਵਕਤ ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਪਿਆਰੇ ਪਰਮੇਸ਼ਵਰ। ਜਿੰਨੇ ਇਸ ਵੀਡੀਓ ਨੂੰ ਦੇਖਣ, ਉਹਨਾਂ ਦੇ ਜੀਵਨਾਂ ਵਿੱਚ ਤੁਹਾਡਾ ਕੰਮ ਪ੍ਰਗਟ ਕੀਤਾ ਜਾਏ, ਉਹਨਾਂ ਦੇ ਜੀਵਨਾਂ ਵਿੱਚ ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ। ਜਿੰਨੇ ਪਿਆਰੇ ਪਰਮੇਸ਼ਵਰ ਇਸ ਪ੍ਰਾਰਥਨਾ ਨੂੰ ਸੁਣਨ ਔਰ ਆਪਣੇ ਜੀਵਨਾਂ 'ਚ ਗ੍ਰਹਿਣ ਕਰਨ, ਉਹਨਾਂ ਦੇ ਜੀਵਨਾਂ ਵਿੱਚ ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਔਰ ਉਹਨਾਂ ਦੇ ਜੀਵਨਾਂ ਦੀਆਂ ਸਾਰੀਆਂ ਪਰੇਸ਼ਾਨੀਆਂ ਪਿਆਰੇ ਪਰਮੇਸ਼ਰ ਤੁਹਾਡੇ ਨਾਂ ਦੇ ਦੁਆਰਾ ਜਾਂਦੀਆਂ ਰਹਿਣ ਯਿਸੂ ਰਾਜਾ। ਉਹਨਾਂ ਦੇ ਜੀਵਨਾਂ ਵਿੱਚੋਂ ਯਿਸੂ ਰਾਜਾ ਹਰ ਤਰ੍ਹਾਂ ਦਾ ਵੈਰ ਜਾਂਦਾ ਰਹੇ ਪਿਆਰੇ ਪਰਮੇਸ਼ਰ, ਹਰ ਤਰ੍ਹਾਂ ਦੀ ਈਰਖਾ ਜਾਂਦੀ ਰਹੇ ਯਿਸੂ ਰਾਜਾ, ਹਰ ਤਰ੍ਹਾਂ ਦਾ ਕ੍ਰੋਧ ਖਤਮ ਹੋ ਜਾਏ ਪਿਆਰੇ ਪਰਮੇਸ਼ਵਰ, ਕਿਉਂਕਿ ਤੁਸੀਂ ਮਹਾਨ ਪਰਮੇਸ਼ਵਰ ਹੋ, ਤੁਸੀਂ ਸ਼ਾਂਤੀ ਦੇ ਰਾਜਕੁਮਾਰ ਹੋ ਯਿਸੂ ਰਾਜਾ। ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ। ਇਬਰਾਹਿਮ, ਇਸਹਾਕ, ਯਾਕੂਬ ਦੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਇਬਰਾਹਿਮ, ਇਸਹਾਕ, ਯਾਕੂਬ ਦੇ ਪਰਮੇਸ਼ਵਰ, ਤੁਹਾਡਾ ਮੈਂ ਧੰਨਵਾਦ ਕਰਦੀ ਹਾਂ। ਯਿਸੂ ਰਾਜਾ, ਇੱਕ ਇੱਕ ਤੇ ਦਇਆ ਕਰੋ। ਯਿਸੂ ਰਾਜਾ, ਇੱਕ ਇੱਕ ਤੇ ਦਇਆ ਕਰੋ, ਇੱਕ ਇੱਕ ਤੇ ਰਹਿਮ ਕਰੋ ਪਿਆਰੇ ਪਰਮੇਸ਼ਵਰ ਜੀ। ਕਦੂਸ ਮਿਹਰਬਾਨ, ਤੁਹਾਡਾ ਸ਼ੁਕਰ ਹੋ। ਕਦੂਸ ਮਿਹਰਬਾਨ, ਤੁਹਾਡਾ ਸ਼ੁਕਰ ਹੋ। ਅਸੀਂ ਵਿਸ਼ਵਾਸ ਕਰਦੇ ਹਾਂ ਯਿਸੂ ਰਾਜਾ, ਤੁਸੀਂ ਇੱਕ ਇੱਕ ਦੇ ਜੀਵਨ 'ਚ ਆਪਣੇ ਕੰਮਾਂ ਨੂੰ ਕੀਤਾ ਆ। ਅਸੀਂ ਵਿਸ਼ਵਾਸ ਕਰਦੇ ਜਿੰਨਿਆਂ ਨੇ ਪ੍ਰਾਰਥਨਾ ਸੁਣੀ, ਤੁਸੀਂ ਉਹਨਾਂ ਦੇ ਜੀਵਨਾਂ 'ਚ ਆਪਣੇ ਕੰਮਾਂ ਨੂੰ ਕੀਤਾ ਆ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਕਿਉਂਕਿ ਮੇਰਾ ਭਰੋਸਾ ਜਿੰਦੇ ਯਹੋਵਾ ਪਰਮੇਸ਼ਵਰ ਉੱਤੇ ਆ, ਜੋ ਕਦੀ ਲੱਜਿਆਵਾਨ ਨਹੀਂ ਹੋਣ ਦਿੰਦੇ, ਜੋ ਕਦੀ ਸ਼ਰਮਿੰਦਿਆਂ ਨਹੀਂ ਹੋਣ ਦਿੰਦੇ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਸਾਮਰਥੀਏ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਸਾਮਰਥੀਏ ਪਿਤਾ। ਤੁਹਾਡਾ ਜਲਾਲ ਪ੍ਰਗਟ ਕੀਤਾ ਜਾਏ ਪਿਆਰੇ ਪਰਮੇਸ਼ਵਰ, ਤੁਹਾਡਾ ਜਲਾਲ ਪ੍ਰਗਟ ਕੀਤਾ ਜਾਏ ਯੀਸ਼ੂ ਰਾਜਾ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਤੁਹਾਡੇ ਨਾਮ ਦੀ ਮਹਿਮਾ, ਤੁਹਾਡੇ ਨਾਮ ਦੀ ਮਹਿਮਾ, ਤੁਹਾਡੇ ਨਾਮ ਦੀ ਮਹਿਮਾ, ਤੁਹਾਡੇ ਨਾਮ ਦੀ ਮਹਿਮਾ। ਅਨੁਗ੍ਰਹਿ ਕਰੋ, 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 ਅਨੁਗ੍ਰਹਿ ਕਰੋ। ਯਿਸੂ ਰਾਜਾ, ਮੈਂ ਤੁਹਾਡਾ ਸ਼ੁਕਰ ਕਰਦੀ। ਯਿਸੂ ਰਾਜਾ, ਮੈਂ ਤੁਹਾਡਾ ਸ਼ੁਕਰ ਕਰਦੀ। ਯਿਸੂ ਰਾਜਾ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਪਵਿੱਤਰ ਪਰਮੇਸ਼ਵਰ ਜੀ, ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਤੁਹਾਡੇ ਨਾਂ ਨੂੰ ਆਦਰ ਮਿਲੇ, ਤੁਹਾਡੇ ਨਾਂ ਨੂੰ ਜਲਾਲ ਮਿਲੇ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਹਾਂ। ਮੈਂ ਵਿਸ਼ਵਾਸ ਕਰਦੀ ਹਾਂ, ਜੋ ਮੈਂ ਤੁਹਾਡੇ ਤੋਂ ਮੰਗਿਆ ਤੁਸੀਂ ਸਾਨੂੰ ਦੇ ਦਿੱਤਾ ਸਵਰਗੀ ਪਿਤਾ। ਤੁਹਾਡਾ ਸ਼ੁਕਰ ਕਰਦੇ ਹਾਂ, ਤੁਹਾਡੇ ਨਾਂ ਨੂੰ ਮਹਿਮਾ ਦਿੰਦੇ ਹਾਂ। ਸਾਡੀ ਪ੍ਰਾਰਥਨਾ ਨੂੰ ਸੁਣੋ, ਸੁਣ ਕੇ ਸਵੀਕਾਰ ਕਰੋ। ਅਸੀਂ ਮੰਗਦੇ ਆਪਣੇ ਉਧਾਰਕਰਤਾ ਪ੍ਰਭੂ ਯੀਸ਼ੂ ਮਸੀਹ ਕੇ ਨਾਮ ਮੇਂ, ਆਮੀਨ।
ਮੈਂ ਆਸ ਕਰਦੀ ਹਾਂ ਕਿ ਇਸ ਪ੍ਰਾਰਥਨਾ ਦੇ ਜ਼ਰੀਏ ਪਰਮੇਸ਼ਵਰ ਤੁਹਾਡੇ ਜੀਵਨ ਵਿੱਚ ਕੰਮ ਕਰੇਗਾ, ਕਿਉਂਕਿ ਜੇ ਸਾਡੇ ਜੀਵਨ ਵਿੱਚ ਕੋਈ ਵੀ ਕਮੀ ਘਟੀ ਆ, ਇਸ ਪ੍ਰਾਰਥਨਾ ਦੇ ਦੁਆਰਾ ਤੁਸੀਂ ਆਪਣੇ ਜੀਵਨ 'ਚ ਮਹਿਸੂਸ ਕਰੋਗੇ ਕਿ ਅਸੀਂ ਇਹ ਕਮੀ ਘਟੀ ਨੂੰ ਆਪਣੇ ਜੀਵਨ ਵਿੱਚੋਂ ਕੱਢ ਸਕੀਏ ਔਰ ਪਰਮੇਸ਼ਵਰ ਦੇ ਵਿੱਚ ਪੂਰੇ ਔਰ ਖਰੇ ਹੋ ਸਕੀਏ। ਜੇ ਸਾਡੇ ਵਿੱਚ ਸਵਰਗੀ ਬੁੱਧ ਆ ਤੇ ਅਸੀਂ ਪਰਮੇਸ਼ਵਰ ਦੀ ਮਹਿਮਾ ਔਰ ਪਰਮੇਸ਼ਵਰ ਦੇ ਨਾਂ ਦੇ ਵਿੱਚ ਪਵਿੱਤਰ ਰਵਾਂਗੇ ਔਰ ਉਹ ਸਾਰੀਆਂ ਗੱਲਾਂ ਜੋ ਸਾਨੂੰ ਬੁਰੇ ਰਸਤੇ ਵਿੱਚ ਲੈ ਕੇ ਜਾਂਦੀਆਂ, ਉਹਦੇ ਤੋਂ ਬਚ ਕੇ ਰਵਾਂਗੇ। ਔਰ ਜੇ ਸਾਡੀ ਬੁੱਧ ਸੰਸਾਰਿਕ ਸੰਸਾਰਿਕ ਆ, ਤਾਂ ਫਿਰ ਸਾਡੇ ਵਿੱਚ ਉਹ ਸਾਰੀਆਂ ਗੱਲਾਂ ਹੋਣਗੀਆਂ ਜੋ ਸਾਡੇ ਪਰਮੇਸ਼ਵਰ ਨੂੰ ਸਾਨੂੰ ਪਰਮੇਸ਼ਵਰ ਆਪਣੇ ਤੋਂ ਦੂਰ ਕਰਦੀਆਂ। ਤੋ ਇਸੇ ਲਈ ਮੈਂ ਸਾਰਿਆਂ ਅੱਗੇ ਆਸ ਉਮੀਦ ਕਰਦੀ ਹਾਂ, ਸਾਰਿਆਂ ਲਈ ਬੇਨਤੀ ਕਰਦੀ ਹਾਂ ਕਿ ਤੁਸੀਂ ਸਵਰਗੀ ਬੁੱਧ ਲਈ ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰਿਆ ਕਰੋ ਕਿ ਪਰਮੇਸ਼ਵਰ ਜੀ, ਅਸੀਂ ਸੰਸਾਰਿਕ ਨਹੀਂ ਰਹਿਣਾ, ਅਸੀਂ ਉਸ ਪਵਿੱਤਰ ਬਣਨਾ ਆ ਜਿਸ ਤਰ੍ਹਾਂ ਤੁਸੀਂ ਪਵਿੱਤਰ ਪਰਮੇਸ਼ਵਰ ਸੀ ਔਰ ਜਿਸ ਤਰ੍ਹਾਂ ਤੁਸੀਂ ਮਹਾਨ ਪਰਮੇਸ਼ਵਰ ਸੀਗੇ, ਜਿਨ੍ਹਾਂ ਨੇ ਸਾਡੇ ਲਈ ਕਰੂਸ ਤੇ ਜਾਨ ਦਿੱਤੀ, ਸਾਡੇ ਪਾਪਾਂ ਦੀ ਖਾਤਰ ਕਰੂਸ ਉੱਤੇ ਲਹੂ ਬਹਾਇਆ, ਕਿ ਪਰਮੇਸ਼ਵਰ ਸਾਨੂੰ ਆਪਣੀ ਸਵਰਗੀ ਬੁੱਧ ਬਖਸ਼ੋ ਤਾਂ ਜੋ ਅਸੀਂ ਤੁਹਾਡੇ ਸਵਰਗ ਰਾਜ ਦੇ ਭਾਗੀ ਬਣ ਸਕੀਏ। ਸਾਰਿਆਂ ਨੂੰ ਸਲਾਮ, ਸਾਰਿਆਂ ਨੂੰ ਖੁਦਾ ਬਰਕਤ ਆਸ਼ੀਸ਼ ਦੇ। ਧੰਨਵਾਦ, ਆਮੀਨ।